ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਜਨਮ ਅਸਥਾਨ ਗੁਰੂ ਕੀ ਵਡਾਲੀ ਵਿੱਖੇ ਜੋਗਿੰਦਰ ਸਿੰਘ ਅਠਵਾਲ ਦੀ ਅਗਵਾਈ ਵਿੱਚ ਲੋਕ ਸਭਾ ਹਲਕਾ ਅੰਮ੍ਰਿਤਸਰ ਤੋਂ ਭਾਜਪਾ ਦੇ ਉਮੀਦਵਾਰ ਤਰਨਜੀਤ ਸਿੰਘ ਸੰਧੂ ਦੇ ਚੋਣ ਪ੍ਰਚਾਰ ਸੰਬੰਧੀ ਇੱਕ ਮੀਟਿੰਗ ਵਾਰਡ ਨੰਬਰ ਪਚੱਤਰ ਗੁਰੂ ਕੀ ਵਡਾਲੀ ਵਿਖੇ ਕਰਵਾਈ ਗਈ, ਜਿਸ ਵਿੱਚ ਭਾਰੀ ਗਿਣਤੀ ਵਿੱਚ ਇਲਾਕਾ ਵਾਸੀਆਂ ਨੇ ਭਾਰੀ ਸ਼ਿਰਕਤ ਕੀਤੀ। ਇਸ ਮੌਕੇ ਜੋਗਿੰਦਰ ਅਠਵਾਲ ਨੇ ਵਾਰਡ ਵਿੱਚ ਆ ਰਹੀਆਂ ਮੁਸ਼ਕਲਾਂ ਸੰਬੰਧੀ ਜਾਣੂ ਕਰਵਾਉਂਦਿਆਂ ਤਰਨਜੀਤ ਸਿੰਘ ਸੰਧੂ ਨੂੰ ਦੱਸਿਆ ਕਿ ਪਿਛਲੇ ਲੰਮੇ ਸਮੇਂ ਤੋਂ ਵਾਰਡ ਨੰਬਰ ਪਚੱਤਰ ਦੇ ਵਾਸੀ ਸੀਵਰ ਦੇ ਗੰਦੇ ਪਾਣੀ ਦੀ ਨਿਕਾਸੀ ਨਾ ਹੋਣ ਕਾਰਨ ਗੰਦਾ ਪਾਣੀ ਪੀਣ ਨੂੰ ਮਜਬੂਰ ਹਨ, ਜਿਸ ਨਾਲ ਭਿਆਨਕ ਬਿਮਾਰੀਆਂ ਫੈਲ ਰਹੀਆਂ ਹਨ ਤੇ ਸਰਕਾਰ ਤੇ ਨਿਗਮ ਵਿਭਾਗ ਵੱਲੋਂ ਇਹਨਾਂ ਸਮੱਸਿਆ ਵੱਲ ਕੋਈ ਧਿਆਨ ਨਹੀਂ ਦਿੱਤਾ ਜਾਂਦਾ ਅਤੇ ਛੇਹਰਟਾ ਫਾਟਕ ਤੇ ਪੁਲ ਨਾ ਹੋਣ ਕਾਰਨ ਲੋਕ ਘੰਟਿਆਂ ਬੱਧੀ ਜਾਮ ਵਿੱਚ ਫਸੇ ਰਹਿੰਦੇ ਹਨ, ਜਿਸ ਕਾਰਨ ਉਹਨਾਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਇਸ ਮੌਕੇ ਤਰਨਜੀਤ ਸਿੰਘ ਸੰਧੂ ਨੇ ਗੱਲ ਕਰਦਿਆਂ ਕਿਹਾ ਕਿ ਸੀਵਰ ਤੇ ਪਾਣੀ ਦੀ ਸਮੱਸਿਆ ਇਕੱਲੀ ਵਾਰਡ ਨੰਬਰ ਪਚੱਤਰ ਦੀ ਨਹੀਂ, ਬਲਕਿ ਪੂਰੇ ਅੰਮ੍ਰਿਤਸਰ ਦੀ ਹੈ। ਉਹਨਾਂ ਜੋਗਿੰਦਰ ਸਿੰਘ ਅਠਵਾਲ ਤੇ ਵਾਰਡ ਨੰਬਰ ਪਚੱਤਰ ਦੇ ਵਾਸੀਆਂ ਨੂੰ ਵਿਸ਼ਵਾਸ ਦਿਵਾਇਆ ਕਿ ਦੇਸ਼ ਵਿੱਚ ਭਾਜਪਾ ਦੀ ਸਰਕਾਰ ਬਣਦੇ ਹੀ ਨਵੀਆਂ ਤਕਨੀਕਾਂ ਦੇ ਨਾਲ ਗੁਰੂ ਨਗਰੀ ਅੰਮ੍ਰਿਤਸਰ ਦੇ ਵਾਸੀਆਂ ਨੂੰ ਇਹਨਾਂ ਮੁਸ਼ਕਲਾਂ ਤੋਂ ਨਿਜਾਤ ਦਿਵਾਈ ਜਾਵੇਗੀ। ਇਸ ਮੌਕੇ ਐਸਪੀ ਕੇਵਲ ਗਿੱਲ, ਕੁਮਾਰ ਅਮਿਤ, ਅਸ਼ਵਨੀ ਬਾਵਾ, ਵਿਪਨ ਨਈਅਰ, ਤਿਵਾੜੀ, ਲੱਕੀ, ਗੁਰਦਿਆਲ ਸਿੰਘ, ਅਮਰਜੀਤ ਸਿੰਘ, ਰਾਜਪਾਲ ਸੋਹਲ, ਸ਼ਿੰਦਰ ਸਿੰਘ, ਬਾਊ ਸਿੰਘ, ਸੁਰਜੀਤ ਸਿੰਘ, ਮੰਗਾ ਪ੍ਰਧਾਨ, ਬਲਦੇਵ ਸਿੰਘ ਢਾਡੀ, ਨਿਰਵੈਲ ਸਿੰਘ ਅਤੇ ਹੋਰ ਸਾਥੀ ਮੌਜੂਦ ਸਨ।
ਮੈਂ ਜੋਗਿੰਦਰ ਸਿੰਘ ਅਟਵਾਲ, executive member Punjab Bharatiya Janata party, ward number ਪਚੱਤਰ ਗੁਰੂ ਕੀ ਵਡਾਲੀ। ਅੱਜ ਦੀ ਮੀਟਿੰਗ ਅਸੀਂ ਸਾਡੇ ਇੱਥੋਂ ਐਮਪੀ ਸਰਦਾਰ ਤਰਨਜੀਤ ਸਿੰਘ ਸੰਧੂ ਨੂੰ ਅਸੀਂ ਇੱਥੇ ਵਿਸ਼ਵਾਸ ਦੇਣ ਵਾਸਤੇ ਇੱਥੇ ਬੁਲਾਇਆ ਸੀਗਾ ਕਿ ਅਸੀਂ ਸਾਰਿਆਂ ਲੋਕਾਂ ਨੇ ਮਨ ਬਣਾਇਆ ਪਿਆ ਕਿ ਐਤਕੀ ਅਸੀਂ ਸਾਰੇ ਲੋਕਾਂ ਨੂੰ ਪਰਖ ਲਿਆ ਔਰ ਵਾਰ-ਵਾਰ ਇਹਨਾਂ ਨੂੰ ਪਰਖਣ ਦੀ ਘੜੀ ਜਿਹੜੀ ਉਹ ਖਤਮ ਹੋ ਚੁੱਕੀ ਆ। ਅਸੀਂ ਹੁਣ ਸਾਰਿਆਂ ਜਣਿਆਂ ਲੋਕਾਂ ਨੇ ਇਹ ਮਨ ਬਣਾਇਆ ਕਿ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਨੂੰ ਇੱਥੋਂ ਵੱਧ ਤੋਂ ਵੱਧ ਵੋਟਾਂ ਦੇ ਨਾਲ ਜਿਹੜਾ ਜਿਤਾਉਣ ਜਾ। ਦੇਖੋ ਜੀ, ਇਹ ਤੇ ਸਾਡੀ ਮੇਰੀ ਟੀਮ ਅਟਵਾਲ ਸਾਰੀ ਇਹ ਮੇਰੇ ਨਾਲ ਖੜੀ ਆ। ਇਹਨਾਂ ਸਾਰਿਆਂ ਦੀ ਇਹ ਸਖਤ ਮਿਹਨਤ ਹੈਗੀ ਆ। ਅਸੀਂ ਲੋਕ ਰਾਤ ਨੂੰ ਲੋਕ ਦਰਵਾਜ਼ੇ ਨਹੀਂ ਖੋਲ੍ਹਦੇ, ਸਾਡੇ ਦਰਵਾਜ਼ੇ ਸਾਰੀ ਟੀਮ ਦੇ ਹਮੇਸ਼ਾ ਜਿਹੜੇ ਆ ਚੌਵੀ ਆਵਰ ਜਿਹੜੇ ਸਵਿੱਚ ਆ ਆਫ ਨਹੀਂ ਹੁੰਦੇ, ਔਰ ਕਿਸੇ ਵੀ ਵੇਲੇ ਕਿਸੇ ਨੂੰ ਕੋਈ ਭੀੜ ਬਣਦੀ ਆ ਤੇ ਸਾਡੀ ਟੀਮ ਦਾ ਕੋਈ ਵੀ ਮੈਂਬਰ ਜਿਹੜਾ ਉਹ ਉਹਨਾਂ ਦੇ ਨਾਲ ਖੜਦਾ। ਉਹਦਾ ਨਤੀਜਾ ਇਹ ਆ ਕਿ ਇੱਥੇ ਇੱਕ ਹੀ ਬੰਦਾ ਹੁੰਦਾ ਸੀਗਾ ਭਾਰਤੀ ਜਨਤਾ ਪਾਰਟੀ ਦਾ ਗੁਰੂ ਕੀ ਵਡਾਲੀ ਦੇ ਵਿੱਚ, ਬੰਟੀ ਪੰਡਤ। ਉਸ ਤੋਂ ਬਾਅਦ ਅੱਜ ਤੁਸੀਂ ਦੇਖਿਆ ਹੋਊਗਾ ਕਿ ਸੱਠ ਸੱਤਰ ਪਰਸੈਂਟ ਲੋਕ ਜਿਹੜੇ ਨੇ ਇਸ ਵੇਲੇ ਭਾਜਪਾ ਦੇ ਵਿੱਚ ਜਿਹੜੇ ਸ਼ਾਮਲ। ਮੈਂ ਜੀ ਵੇਖੋ, ਅਸੀਂ ਤਾਂ ਵੈਸੇ ਘਰ ਘਰ ਜਾ ਕੇ ਲੋਕਾਂ ਨੂੰ ਇਹ ਅਪੀਲ ਕਰਦੇ ਹਾਂ ਕਿ ਸਾਰਿਆਂ ਨੂੰ ਆਪਾਂ ਪਰਖ ਚੁੱਕੇ ਹਾਂ। ਜਿਹੜੇ ਮੌਜੂਦਾ ਐਮਪੀ ਆ ਉਹਨਾਂ ਦੀ ਵੀ ਹਾਲਾਤ ਜਿਹੜੇ ਨੇ ਵੇਖੋ ਕਿੱਦਾਂ ਉਹਨਾਂ ਦੇ ਜਿਹੜੇ ਨੁਮਾਇੰਦੇ ਨੇ ਅਗਾੜੀ, ਉਹ ਸਾਡੇ ਲੋਕ ਜਿਹੜੇ ਗਰੀਬ ਨੇ ਉਹਨਾਂ ਨੂੰ ਕੀ ਬੋਲਦੇ ਨੇ, ਜਦੋਂ ਕੋਈ ਵੋਟ ਪਾਉਣ ਜਾਂਦਾ ਉਹਨਾਂ ਨੂੰ ਕੀ ਕਹਿੰਦੇ ਨੇ। ਉਹਨਾਂ ਨੂੰ ਕਹਿੰਦੇ ਜੀ ਕਿੱਧਰ ਮੂੰਹ ਚੁੱਕਿਆ, ਅਸੀਂ ਹੁਣ ਤੁਹਾਡੇ ਕਾਉਂਸਲਰ ਨਹੀਂ ਆ, ਤੁਸੀਂ ਜੋਗਿੰਦਰ ਅਟਵਾਲ ਨੂੰ ਕਹੋ ਤੁਹਾਡੀਆਂ ਸੜਕਾਂ ਬਣਾਏਗਾ, ਜੋਗਿੰਦਰ ਅਟਵਾਲ ਨੂੰ ਕਹੋ ਤੁਸੀਂ ਉਹ ਤੁਹਾਡੀਆਂ ਗਲੀਆਂ ਬਣਾ ਕੇ ਦੇਵੇਗਾ। ਸਾਡੇ ਨਾਂ ਦੇ ਉੱਤੇ ਸਾਡੇ ਇਸ ਵਾਰਡ ਦੇ ਵਿੱਚ ਪੱਚੀ ਗਲੀਆਂ ਜਿਹੜੀਆਂ ਉਹ ਜੋਗਿੰਦਰ ਅਟਵਾਲ ਦੇ ਨਾਂ ਉੱਤੇ ਕਾਂਗਰਸ ਦੀ ਟੀਮ ਨੇ ਛੱਡੀਆਂ ਪਈਆਂ। ਅਸੀਂ ਸਾਰਿਆਂ ਨੇ ਉਹਨਾਂ ਨੂੰ ਕਿਹਾ ਕਿ ਕੋਈ ਗੱਲ ਨਹੀਂ, ਤੁਸੀਂ ਹੌਸਲਾ ਰੱਖੋ, ਭਾਰਤੀ ਜਨਤਾ ਪਾਰਟੀ ਦੀ ਗੌਰਮੈਂਟ ਆਉਣ ਵਾਲੀ ਆ, ਸਾਡਾ ਇੱਥੋਂ ਐਮਪੀ ਜਿੱਤਣ ਵਾਲਾ, ਅਸੀਂ ਤੁਹਾਨੂੰ ਇਹ ਸਾਰੀਆਂ ਬਣਾ ਕੇ ਦਿਆਂਗੇ।
ਜਿਹੜਾ ਧਾਲੀਵਾਲ ਸਾਹਿਬ ਨੂੰ ਇਹ ਪੁੱਛਿਓ ਕਿ ਅੰਮ੍ਰਿਤਸਰ ਦੀ ਡਿਵੈਲਪਮੈਂਟ ਬਾਰੇ ਵੀ ਕੁਝ ਬੋਲ ਦੇਣ। ਇੱਥੇ ਜਿਹੜੀਆਂ ਪਰੇਸ਼ਾਨੀਆਂ ਨੇ, ਤੁਸੀਂ ਇੱਥੇ ਆਏ ਹੋ, ਲੋਕਾਂ ਨੂੰ ਸੁਣਿਆ ਆ, ਇਹਨਾਂ ਨਾਲ ਗੱਲ ਕਰਕੇ ਪੁੱਛਿਓ ਕਿ ਕੇਜਰੀਵਾਲ ਸਾਹਿਬ ਨੇ ਪਿਛਲੇ ਢਾਈ ਸਾਲ 'ਚ ਕੀ ਕੀਤਾ ਇਹਨਾਂ ਲਈ। ਅਗਰ ਇੱਥੇ ਸੀਵਰੇਜ ਦੀ ਪ੍ਰੋਬਲਮ ਆ, ਅਗਰ ਇੱਥੇ ਚਿਕਨਗੁਨੀਆ ਹੋਇਆ, ਅਗਰ ਇੱਥੇ ਡਰੱਗਸ ਦੀ ਪ੍ਰੋਬਲਮ ਹੈ, ਤੇ ਇਹ ਵਿਚਾਰੇ ਉਹਨਾਂ ਬਾਰੇ ਗੱਲ ਕਰਨ ਕਿ ਕੇਜਰੀਵਾਲ ਸਾਹਿਬ ਗੱਲ ਕਰਨ। ਤੇ ਧਾਲੀਵਾਲ ਸਾਹਿਬ ਨੂੰ ਜ਼ਿਆਦਾ ਪਤਾ ਆ, ਉਹ ਤਾਂ ਬਹੁਤ ਗਿਆਨੀ ਆਦਮੀ ਨੇ, ਕਿਉਂਕਿ ਲੋਕਾਂ ਦੀ ਪਰੇਸ਼ਾਨੀਆਂ ਤਾਂ ਉਹਨਾਂ ਨੂੰ ਪਰੇਸ਼ਾਨ ਨਹੀਂ ਕਰਦੀਆਂ, ਉਤਲੀ ਹਵਾ 'ਚ ਹੀ ਰਹਿੰਦੇ ਨੇ। ਇਸ ਕਰਕੇ ਮੈਨੂੰ ਹੋਰ ਕੁਝ ਨਹੀਂ ਕਹਿਣਾ। ਤੇ ਫਿਰ ਉਹ ਐਮਪੀ ਕਿਉਂ ਬਣਦੇ ਨੇ ਅਗਰ ਉਹ ਇੱਥੇ ਕਰ ਨਹੀਂ ਸਕਦੇ?
ਜ਼ਿੰਮੇਵਾਰੀ ਜਿਹੜੀ ਆ ਉਹ ਪੰਜਾਬ ਸਰਕਾਰ ਦੀ।
ਨਹੀਂ ਨਹੀਂ, ਜ਼ਿੰਮੇਵਾਰੀ ਐਮਪੀ ਦੀ ਕੋਈ ਜ਼ਿੰਮੇਵਾਰੀ ਨਹੀਂ ਆ, ਤੇ ਫਿਰ ਐਮਪੀ ਦੀ ਇਲੈਕਸ਼ਨ ਕਿਉਂ ਕਰਦੇ ਆ? ਉਹਨਾਂ ਨੂੰ ਪਤਾ ਟੈਕਨੋਲੋਜੀ ਕਿਸ ਤਰ੍ਹਾਂ ਯੂਜ਼ ਕਰਦੇ ਆ ਕਿ ਅਗਰ ਆਪਣਾ ਇੰਦੌਰ ਸ਼ਹਿਰ ਛੇ ਸਾਲਾਂ ਤੋਂ ਕਿੱਥੋਂ ਕਿੱਥੇ ਪਹੁੰਚ ਗਿਆ, ਤੇ ਪੰਜ ਸਾਲ ਤੇ ਕਾਂਗਰਸ ਦੇ ਟਾਈਮ ਤੇ ਉਹ ਐਮਪੀ ਸੀਗੇ, ਫਿਰ ਉਦੋਂ ਉਹਨਾਂ ਨੇ ਕੀ ਕੀਤਾ? ਇਹ ਤਾਂ ਬਹੁਤ ਪੁਰਾਣੀ ਗੱਲ ਹੈ। ਤੇ ਮੈਂ ਤੇ ਤੁਹਾਨੂੰ ਸ਼ਾਇਦ ਤੁਸੀਂ ਸੁਣਿਆ ਹੋਵੇ ਕਿ ਇਸ ਵੇਲੇ ਟੈਕਨੋਲੋਜੀ ਦਾ ਇਸਤੇਮਾਲ ਕਰਨਾ ਜ਼ਰੂਰੀ ਹੈ, ਤੇ ਟੈਕਨੋਲੋਜੀ ਨਾਲ ਸੀਵਰੇਜ ਪਲਾਂਟ ਨਾਲ ਇਹ ਜਿਹੜਾ ਪਾਣੀ ਮਿਕਸਿੰਗ ਆ ਇਹ ਰੁਕੂਗਾ।
ਤੇ ਇਹ ਟੈਕਨੋਲੋਜੀ ਨੂੰ ਯੂਜ਼ ਕਰਨਾ ਚਾਹੀਦਾ, ਦੁਨੀਆ ਭਰ 'ਚ ਕਰ ਰਹੇ ਨੇ। ਆਪਣਾ ਸ਼ਾਇਦ ਐਮਪੀ ਸਾਹਿਬ ਨੂੰ ਪਤਾ ਨਾ ਹੋਵੇ, ਬੰਗਲੌਰ ਜਾ ਕੇ ਦੇਖ ਲੈਣ, ਉੱਥੇ ਡਰੇਨ ਨੂੰ ਕਿਸ ਤਰ੍ਹਾਂ ਠੀਕ ਠਾਕ ਕੀਤਾ ਗਿਆ। ਦੇਖੋ, ਅਸੀਂ ਕਿਹੜੇ ਜ਼ਮਾਨੇ 'ਚ ਬੈਠੇ ਹਾਂ, ਦੋ ਹਜ਼ਾਰ ਚੌਵੀ 'ਚ, ਤੇ ਗੱਲਾਂ ਕਰਦੇ ਹਾਂ ਜਿਸ ਤਰ੍ਹਾਂ ਕਿ ਪੁਰਾਣਾ ਅੰਗਰੇਜ਼ਾਂ ਦਾ ਹੀ ਰਾਜ ਚੱਲ ਰਿਹਾ ਜੀ, ਕਿ ਐਮਪੀ ਸਾਹਿਬ ਨੂੰ ਕੋਈ ਪੁੱਛ ਨਹੀਂ ਸਕਦਾ। ਮੈਂ ਇੱਥੇ ਇੱਕ ਉਦਾਹਰਣ ਦਿੱਤਾ ਆ, ਅਗਰ ਓਵਰ ਬ੍ਰਿਜ ਨਹੀਂ ਬਣ ਸਕਦਾ ਤੇ ਅੰਡਰ ਬ੍ਰਿਜ ਤਾਂ ਬਣ ਸਕਦਾ। ਇਸ ਵੇਲੇ ਟੈਕਨੋਲੋਜੀ ਬਹੁਤ ਅੱਗੇ ਪਹੁੰਚ ਗਈ ਆ ਤੇ ਦੁਨੀਆ ਭਰ 'ਚ ਇਹਦੇ ਕਈ ਉਦਾਹਰਣ ਨੇ। ਇਸ ਕਰਕੇ ਆਹ ਪ੍ਰੋਬਲਮ ਤੇ ਹੋਰ ਜਿਹੜੀਆਂ ਮੁਸ਼ਕਲਾਤਾਂ ਨੇ, ਉਹਨਾਂ ਨੂੰ ਬਿਲਕੁਲ ਉਹਦੇ ਤੇ ਫੋਕਸ ਕਰਨ ਦੀ ਲੋੜ ਹੈ। ਇਹ ਨਹੀਂ ਕਹਿਣ ਦੀ ਲੋੜ ਕਿ ਯਾਰ ਮੇਰੀ ਤਾਂ ਸਰਕਾਰ ਸੀਗੀ ਨਹੀਂ। ਇਹ ਭੁੱਲ ਗਏ ਕਿ ਪੰਜ ਸਾਲ ਕਾਂਗਰਸ ਦੀ ਸਰਕਾਰ ਸੀਗੀ, ਇੰਨਾ ਵੱਡਾ ਇਸ਼ਤਿਹਾਰ ਕੱਢ ਦਿੱਤਾ। ਕਦੀ ਡੰਪ ਜਾ ਕੇ ਦੇਖਿਓ ਕੀ ਹਾਲਤ ਹੈ। ਤੇ ਅੰਮ੍ਰਿਤਸਰ ਅਗਰ ਇੰਨੀ ਡਿਵੈਲਪਮੈਂਟ ਆ ਗਈ ਉਹਦੇ ਨਾਲ, ਤੇ ਫਿਰ ਇਹੋ ਜਿਹੀਆਂ ਪਰੇਸ਼ਾਨੀਆਂ ਕਿਉਂ ਆਈਆਂ ਜੀ? ਦੇਖੋ ਜੀ, ਮੈਂ ਤੁਹਾਨੂੰ ਕਲੀਅਰਲੀ ਕਹਿ ਰਿਹਾ ਹਾਂ ਕਿ ਅੰਮ੍ਰਿਤਸਰ 'ਚ ਇਸ ਵੇਲੇ ਬੜੀ ਡਿਵੈਲਪਮੈਂਟ ਦੀ ਲੋੜ ਹੈ। ਪ੍ਰਧਾਨ ਮੰਤਰੀ ਮੋਦੀ ਜੀ ਨੇ ਦਸ ਸਾਲ 'ਚ ਭਾਰਤ 'ਚ ਡਿਵੈਲਪਮੈਂਟ ਲਿਆਂਦੀ ਆ ਤੇ ਹੁਣ ਉਹ ਅੰਮ੍ਰਿਤਸਰ 'ਚ ਵੀ ਆਉਣ ਦੀ ਲੋੜ ਹੈ। ਇਸ ਕਰਕੇ ਲੋਕ ਡਟ ਕੇ ਸਮਰਥਨ ਕਰ ਰਹੇ।